ਪਰਿਵਾਰ ਦੇ ਹਾਲਾਤ ਤੇ ਪਹਿਲਾਂ ਤਾਂ ਬਹੁਤ ਵਧੀਆ ਸੀ ਤੇ ਆ ਹੜ੍ਹਾਂ ਨੇ ਬਿਲਕੁਲ ਹੀ ਖਰਾਬ ਕਰ ਦਿੱਤੇ ਆ। ਸਾਰੀ ਜ਼ਮੀਨ ਖਰਾਬ ਹੋ ਗਈ ਤੇ ਸਾਰੀ ਫਸਲ ਵੀ ਮਾਰੀ ਗਈ, ਫਸਲ ਵੀ ਗਈ ਤੇ ਜ਼ਮੀਨ ਵੀ ਗਈ।
ਅਸੀਂ ਤਾਂ ਬਣਾ ਨਹੀਂ ਸਕਦੇ, ਵੀਹ ਸਾਲ ਨਹੀਂ ਜ਼ਮੀਨ ਬਣਾ ਸਕਦੇ। ਬਹੁਤ ਟੋਆ ਪੈ ਗਿਆ ਸੀ ਡੂੰਘਾ, ਵੀਹ ਫੁੱਟ ਟੋ- ਟੋਆ ਪੈ ਗਿਆ ਸੀ ਤੇ ਸਾਡੇ 'ਚ ਇੰਨੀ ਸਮਰੱਥਾ ਨਹੀਂ ਹੈਗੀ ਅਸੀਂ ਬਣਾ ਸਕੀਏ ਇਹਨੂੰ। ਤੇ khalsa aid ਵਾਲੀ ਟੀਮ ਨੇ ਮੰਨ ਲਾ ਬਹੁਤ ਧੰਨਵਾਦ ਕਰਦੇ, ਉਹਨਾਂ ਨੇ ਰੇਤ ਪਾ ਕੇ ਤੇ ਟਰੈਕਟਰ 'ਚ ਤੇਲ ਵੀ ਦਿੱਤਾ ਉਹਨਾਂ ਨੇ ਪਾਉਣ ਨੂੰ ਸਾਨੂੰ। ਬਹੁਤ ਬਹੁਤ ਧੰਨਵਾਦ ਆ। ਅਸੀਂ ਤਾਂ ਬਣਾ ਨਹੀਂ ਸਕਦੇ ਜ਼ਮੀਨ, ਇੱਥੇ ਕੋਈ ਵੀ ਨਹੀਂ ਬਣਾ ਸਕਦਾ। ਮੰਨ ਲਓ ਅਸੀਂ ਤਾਂ ਕੀ, ਇੱਥੇ ਕੋਈ ਵੀ ਨਹੀਂ, ਸਾਰੀਆਂ ਬਾਈਕਾਂ ਵਾਲੇ ਕੋਈ ਵੀ ਨਹੀਂ ਬਣਾ ਸਕਦਾ ਜ਼ਮੀਨ। ਤੇ ਬਹੁਤ ਬਹੁਤ ਧੰਨਵਾਦ ਕਰਦੇ ਆ।
Khalsa Aid ਜਿੰਨੀ ਰੇਤਾ ਚੁੱਕੀ ਨਹੀਂ, ਚੁੱਕ ਹੀ ਨਹੀਂ ਸਕਦਾ ਸੀ ਜੀ ਕੋਈ ਵੀ। ਤਿੰਨ ਮਹੀਨੇ ਇੱਥੇ ਸਾਨੂੰ ਲੱਗਿਆ ਨੂੰ ਹੋ ਗਿਆ ਜੀ ਰੇਤਾ ਚੁੱਕਦਿਆਂ ਨੂੰ।
Khalsa Aid ਦੇ ਸਹਿਯੋਗ ਦੇ ਨਾਲ ਹੁਣ ਕੰਮ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ ਵਾ। Khalsa Aid ਦੀ ਸਾਰੀ ਹੀ ਟੀਮ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜੇ ਸਾਡੇ ਇਲਾਕੇ ਦੇ ਵਿੱਚ ਆ ਕੇ ਤੇ ਸਾਡੀ ਜਿਨ੍ਹਾਂ ਨੇ ਬਾਂਹ ਫੜੀ ਆ। ਸਾਡੀਆਂ ਪੈਲੀਆਂ 'ਚੋਂ ਰੇਤ ਚੁੱਕ ਕੇ ਸਾਈਡ ਤੇ ਜਿੱਥੇ ਲੋੜ ਸੀ ਉੱਥੇ ਸੁੱਟੀ ਆ, ਜਿੱਥੇ ਵਹਿਣ ਪਏ ਸੀ ਸਾਡੇ ਆਂਢ ਗੁਆਂਢ ਦੀਆਂ ਪੈਲੀਆਂ ਦੇ ਵਿੱਚ। Khalsa Aid ਨੇ ਡੀਜ਼ਲ ਵਗੈਰਾ ਵੀ ਦਿੱਤਾ ਵੀ ਆਪਣੇ ਟਰੈਕਟਰ ਲਾ ਕੇ, ਆਂਢੀਆਂ ਗੁਆਂਢੀਆਂ ਦੇ ਟਰੈਕਟਰ ਲਾ ਕੇ ਤੇ ਕੰਮ ਚਲਾਓ।